ਜਾ ਸੋਹਣਾ ਹੁਣ ਤੁਰ ਜਾ ਵੀਰਾ, ਤੇ ਤੇਰੀ ਉਮਰ ਚਾਰ ਜੁਗ ਹੋਵੇ। ਸਾਡਾ ਸਾਵਣ ਵੱਖਰਾ ਅੜਿਆ, ਤੇ ਜਿਹੜਾ ਅੱਥਰੂ ਵਾਣ ਬਣ ਚੋਵੇ। ਤੇਰੀਆਂ ਪੌਣਾਂ ਜ਼ਖਮੀ ਉਚੇੜੇ, ਤੇ ਅਸੀਂ ਰੱਖਦੇ ਮਸਾਂ ਲੁਕੋ ਵੇ। ਕੀ ਫਾਇਦਾ ਅਲਬੇਲੇ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਤੇ ਕੁੜੀਆਂ 'ਚ ਗੱਲ ਛਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਇੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।